ਟ੍ਰੈਫਿਕ ਨਿਯਮਾਂ ਨੂੰ ਲੈ ਕੇ ਟ੍ਰੈਫਿਕ ਪੁਲਿਸ ਦਾ ਕੱਲ੍ਹ ਤੋਂ ਯਾਨੀ ਇੱਕ ਅਗਸਤ ਤੋਂ ਸਖਤ ਰਵੱਈਆ ਦੇਖਣ ਨੂੰ ਮਿਲੇਗਾ। ਤੁਹਾਡਾ ਬੱਚਾ ਵੀ ਅਗਰ ਕੋਈ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਪੰਜਾਹ ਸੀਸੀ ਤੋਂ ਵੱਧ ਪਾਵਰ ਦਾ ਵਹੀਕਲ ਚਲਾਉਂਦਾ ਹੈ, ਚਾਹੇ ਉਹ ਗੇਅਰਾਂ ਵਾਲਾ ਹੋਵੇ ਜਾਂ ਵਿਦਆਊਟ ਗੇਅਰ ਹੋਵੇ, ਤਾਂ ਉਸ ਦੀ ਉੱਤੇ ਟ੍ਰੈਫਿਕ ਨਿਯਮਾਂ ਦੇ ਤਹਿਤ ਕਾਰਵਾਈ ਹੋਵੇਗੀ। ਤਾਂ ਇਹ ਜਾਣਕਾਰੀ ਦਿੱਤੀ ਹੈ ਲੁਧਿਆਣਾ ਟ੍ਰੈਫਿਕ ਪੁਲਿਸ ਦੇ ਏਸੀਪੀ ਗੁਰਪ੍ਰੀਤ ਸਿੰਘ ਸਿੱਧੂ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਕ ਮਹੀਨੇ ਤੋਂ ਲਗਾਤਾਰ ਸਕੂਲਾਂ ਵਿੱਚ ਜਾ ਕੇ ਤੇ ਵੱਖ-ਵੱਖ ਥਾਵਾਂ ਤੇ ਕੈਂਪ ਲਗਾ ਕੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿ ਇਕੱਤੀ ਜੁਲਾਈ ਤੋਂ ਬਾਅਦ ਅਗਰ ਕੋਈ ਵੀ ਬੱਚਾ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦਾ ਹੋਇਆ ਫੜਿਆ ਗਿਆ, ਤਾਂ ਉਸ ਦੇ ਤਹਿਤ ਹੁਣ ਉਸ ਦੇ ਮਾਂ-ਬਾਪ ਨੂੰ ਤਿੰਨ ਸਾਲ ਦੀ ਸਜ਼ਾ ਤੇ ਪੱਚੀ ਹਜ਼ਾਰ ਰੁਪਏ ਤੱਕ ਜੁਰਮਾਨਾ ਭੁਗਤਣਾ ਪੈ ਸਕਦਾ ਹੈ। ਤਾਂ ਇਸ ਸਭ ਦੇ ਵਿਚਕਾਰ ਤਾਂ ਕੁਝ ਪੇਰੈਂਟਸ ਵੱਲੋਂ ਪੰਜਾਹ ਸੀਸੀ ਦੇ ਲਾਇਸੈਂਸ ਬੱਚਿਆਂ ਨੂੰ ਬਣਵਾ ਕੇ ਦਿੱਤੇ ਜਾ ਰਹੇ ਨੇ। ਤਾਂ ਇਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਏਸੀਪੀ ਟ੍ਰੈਫਿਕ ਗੁਰਪ੍ਰੀਤ ਸਿੰਘ ਸਿੱਧੂ ਨੇ ਦੱਸਿਆ ਕਿ ਪੰਜਾਹ ਸੀਸੀ ਤੱਕ ਦੀ ਪਾਵਰ ਤੱਕ ਦੇ ਵਹੀਕਲ ਬੱਚੇ ਨੂੰ ਚਲਾਉਣ ਦੀ ਛੂਟ ਹੈ ਤੇ ਪੰਜਾਹ ਸੀਸੀ ਤੋਂ ਵੱਧ ਅਗਰ ਕੋਈ ਵੀ ਵਹੀਕਲ, ਚਾਹੇ ਉਹ ਗੇਅਰ ਵਾਲਾ ਹੋਵੇ ਜਾਂ ਵਿਦਆਊਟ ਗੇਅਰ ਵਾਲਾ ਹੋਵੇ, ਬੱਚਾ ਚਲਾਉਂਦਾ ਫੜਿਆ ਗਿਆ ਤਾਂ ਉਸ ਦੀ ਉੱਤੇ ਕਾਰਵਾਈ ਹੋਏਗੀ ਤੇ ਇਹ ਕਾਰਵਾਈ ਉਸਦੇ ਮਾਂ-ਬਾਪ ਨੂੰ ਭੁਗਤਣੀ ਪੈ ਸਕਦੀ ਹੈ। ਤਾਂ ਤੁਸੀਂ ਵੀ ਹੋ ਜਾਓ ਸਾਵਧਾਨ, ਕੱਲ੍ਹ ਤੋਂ ਪੰਜਾਬ ਦੀ ਸੜਕਾਂ ਦੇ ਉੱਤੇ ਟ੍ਰੈਫਿਕ ਪੁਲਿਸ ਦਾ ਸਖਤ ਰਵੱਈਆ ਦੇਖਣ ਨੂੰ ਮਿਲੇਗਾ। ਤਾਂ ਅਗਰ ਤੁਹਾਡੇ ਘਰ ਵੀ ਕੋਈ ਬੱਚਾ ਟੂ ਵੀਲਰ ਜਾਂ ਫੋਰ ਵੀਲਰ ਵਾਹਨ ਚਲਾਉਂਦਾ ਹੈ ਜਾਂ ਸਕੂਲ ਲੈ ਕੇ ਜਾਂਦਾ ਹੈ, ਤਾਂ ਤੁਸੀਂ ਵੀ ਇਸ ਤੋਂ ਗੁਰੇਜ਼ ਕਰੋ, ਨਹੀਂ ਤਾਂ ਵੱਡਾ ਜੁਰਮਾਨੇ ਦੇ ਨਾਲ ਨਾਲ ਸਜ਼ਾ ਵੀ ਤੁਹਾਨੂੰ ਭੁਗਤਣੀ ਪੈ ਸਕਦੀ ਹੈ। ਤਾਂ ਕੀ ਨਿਯਮ ਨੇ ਤੇ ਕੀ ਜਾਣਕਾਰੀ ਏਸੀਪੀ ਟ੍ਰੈਫਿਕ ਲੁਧਿਆਣਾ ਗੁਰਪ੍ਰੀਤ ਸਿੰਘ ਸਿੱਧੂ ਵੱਲੋਂ ਦਿੱਤੀ ਗਈ ਹੈ, ਸੁਣੋ ਤੁਸੀਂ ਵੀ।
ਇਸ ਤਰ੍ਹਾਂ ਆਪਾਂ ਸਾਰੇ ਹੀ ਬਾਰ-ਬਾਰ ਕਰ ਰਹੇ ਹਾਂ ਆਪਾਂ ਇੱਕ ਤਰੀਕ ਨੂੰ ਇੱਕ ਤਰੀਕ ਨੂੰ ਇਹ ਨਹੀਂ ਵੀ ਅਸੀਂ ਫਲੈਕਸੀਬਲ ਰਵਾਂਗੇ, ਕਿਉਂਕਿ ਸਟੂਡੈਂਟ ਆ, ਬੱਚੇ ਆ, ਇਹਨਾਂ ਨੂੰ ਅਸੀਂ ਗਾਈਡ ਕਰਨਾ ਸਾਡੀ ਡਿਊਟੀ ਆ। ਕੋਈ ਇਹ ਨਹੀਂ ਅਸੀਂ ਇੱਕ ਤੋਂ ਹੀ ਚਲਾਨਿੰਗ ਸਟਾਰਟ ਕਰ ਦਿਆਂਗੇ। ਅਸੀਂ ਹੋ ਸਕਦਾ ਫਿਰ ਗਾਈਡ ਕਰੀਏ ਇਹਨਾਂ ਨੂੰ, ਹੋਰ ਰਿਲੈਕਸ ਵੀ ਕਰ ਸਕਦੇ ਹਾਂ ਮੌਕੇ ਦੇ ਮੁਤਾਬਕ। ਇਹ ਕੋਈ ਇਹ ਨਹੀਂ ਹੈਗਾ ਅਸੀਂ ਗਾਈਡ ਕਰਨਾ। ਇਕੱਤੀ ਤਰੀਕ ਤੱਕ ਅਸੀਂ ਬਹੁਤ ਜ਼ਿਆਦਾ ਗਾਈਡ ਕੀਤਾ ਹੈ। ਸਾਰੇ ਸਕੂਲਾਂ 'ਚ ਲੈਟਰਾਂ ਅਸੀਂ ਕੱਢੀਆਂ, ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੂੰ ਕੱਢੀਆਂ, ਸਕੂਲਾਂ ਵਾਲਿਆਂ ਨਾਲ ਮੀਟਿੰਗਸ ਕੀਤੀਆਂ ਹੈ। ਅਤੇ ਇਹਦੇ ਸੰਬੰਧ 'ਚ ਇਹ ਆ ਵੀ ਇਹ ਜਿਹੜਾ ਰੂਲ ਬਣਿਆ ਹੈ, ਇਹ ਸਿਰਫ ਬੱਚਿਆਂ ਦੀ ਸੇਫਟੀ ਵਾਸਤੇ ਬਣਿਆ ਹੈ ਕਿ ਛੋਟੇ ਬੱਚੇ ਜਿਹੜੇ ਹੁੰਦੇ ਆ, ਆਪਾਂ ਮੰਨਿਆ ਜਾ ਸਕਦਾ ਹੈ ਕਿ ਵੀ ਜਿਹੜੇ ਛੋਟੇ ਬੱਚੇ ਆ, ਇਹ ਜਿਹੜੇ ਸਕੂਟਰ ਮੋਟਰਸਾਈਕਲ ਨੂੰ ਪ੍ਰੋਪਰ ਹੈਂਡਲ ਨਹੀਂ ਕਰ ਸਕਦੇ, ਜਾਂ ਕਈ ਬੱਚੇ ਵੱਡੀਆਂ ਕਾਰਾਂ ਜਾਂ ਥਾਰ ਵਗੈਰਾ ਗੱਡੀਆਂ ਲੈ ਆਉਂਦੇ, ਉਹਨੂੰ ਪ੍ਰੋਪਰ ਹੈਂਡਲ ਨਹੀਂ ਕਰ ਸਕਦੇ, ਉਹ ਫਿਜ਼ੀਕਲੀ ਤੌਰ 'ਤੇ ਇੰਨੇ ਫਿੱਟ ਨਹੀਂ ਹੁੰਦੇ। ਸੈਕਿੰਡਲੀ ਕਿ ਵੀ ਉਹ ਜਿਹਨਾਂ ਨੂੰ ਉਹਨਾਂ ਦੇ ਦ ਆਪਾਂ ਦਿਮਾਗੀ ਤੌਰ 'ਤੇ ਪੜ੍ਹਾਈ ਵੱਲ ਜ਼ਿਆਦਾ ਧਿਆਨ ਹੁੰਦਾ, ਰੋਡ ਸਾਈਨਸ ਵੱਲ ਘੱਟ ਧਿਆਨ ਹੁੰਦਾ, ਜਾਂ ਇਸ ਏਜ 'ਚ ਆਪਾਂ ਹੁੰਦਾ ਓਵਰ ਸਪੀਡਿੰਗ ਕਰੀਏ, ਰੇਸਾਂ ਲਾਈਏ ਇੱਕ ਦੂਜੇ ਨਾਲ, ਅਤੇ ਉਹਦੇ 'ਚ ਕਈ ਬੱਚਿਆਂ ਦੇ ਨੁਕਸਾਨ ਹੋ ਜਾਂਦੇ। ਬੜੇ ਐਕਸੀਡੈਂਟਸ ਅਸੀਂ ਡੀਲ ਕੀਤੇ ਆ, ਬੜੇ ਐਕਸੀਡੈਂਟਸ ਅਸੀਂ ਬੱਚਿਆਂ ਨੂੰ ਚੱਕਦੇ ਹਾਂ, ਫਿਰ ਉਹ ਬੜਾ ਦੁੱਖ ਲੱਗਦਾ ਹੈ ਦੇਖ ਕੇ ਸਾਨੂੰ ਵੀ, ਔਰ ਦੇਖੋ ਪੇਰੈਂਟਸ ਨੂੰ ਕਿੰਨਾ ਦੁੱਖ ਲੱਗੇਗਾ ਵੀ ਕਿਸੇ ਬੱਚੇ ਨੂੰ ਕੋਈ ਨੁਕਸਾਨ ਹੋ ਗਿਆ। ਤਾਂ ਇਹ ਰੂਲ ਇਸ ਕਰਕੇ ਬਣੇ ਆ, ਉਹਦੇ ਸੰਬੰਧ 'ਚ ਅਸੀਂ ਇੱਕ ਤਰੀਕ ਤੋਂ ਲੈ ਕੇ, ਇੱਕ ਜੁਲਾਈ ਤੋਂ ਲੈ ਕੇ ਇਕੱਤੀ ਜੁਲਾਈ ਤੱਕ ਅਸੀਂ ਇਹਨਾਂ ਨੂੰ ਸਾਰੇ ਸਕੂਲਾਂ 'ਚ ਅਵੇਅਰ ਕਰਦੇ ਹਾਂ। ਅਸੀਂ ਥਰੂ ਤੁਹਾਡੇ ਚੈਨਲ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਬਰਾਏ ਮਿਹਰਬਾਨੀ ਅਠਾਰਾਂ ਸਾਲ ਤੋਂ ਛੋਟੇ ਬੱਚਿਆਂ ਨੂੰ ਕੋਈ ਵੀ ਜਿਹੜਾ ਵਹੀਕਲ ਆ ਉਹ ਨਾ ਦਿੱਤਾ ਜਾਵੇ। ਇਹਦੇ ਵਿੱਚ ਇਹ ਹੈਗਾ ਜੀ, ਜੇ ਕੋਈ ਜਦੋਂ ਸਾਡੀ ਚਲਾਨਿੰਗ ਸਟਾਰਟ ਹੋਏਗੀ ਆਫਟਰ ਜਦੋਂ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਗਾਈਡ ਕਰ ਦਿੱਤਾ, ਅਤੇ ਇਹਦੇ 'ਚ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਹੈ ਓਨਰ ਆਫ the vehicle, ਅਤੇ ਪਲੱਸ ਉਹਨੂੰ ਤਿੰਨ ਸਾਲ ਦੀ ਜਿਹੜੀ ਜੇਲ੍ਹ ਹੈ ਉਹ ਹੋਏਗੀ, ਅਤੇ ਵਹੀਕਲ ਜਿਹੜਾ ਇਹਨਾਂ ਦਾ ਇੰਪਾਊਂਡ ਹੋ ਜਾਏਗਾ। ਉਹ ਜਿਹੜਾ owner of the vehicle means ਹੈ ਵੀ ਜੇ ਹੋ ਸਕਦਾ ਵੀ ਉਹਨਾਂ ਦੇ ਮਦਰ ਫਾਦਰ ਦੇ ਨਾਂ 'ਤੇ ਨਾ ਹੋਵੇ, ਆਂਢੀ ਗੁਆਂਢੀ ਦੇ ਨਾਂ 'ਤੇ ਹੋਵੇ, ਕਿਸੇ ਪੇਰੈਂਟਸ ਦੇ ਨਾਂ 'ਤੇ, ਉਹਦੇ ਕਿਸੇ ਮਾਮੇ ਚਾਚੇ ਦੇ ਨਾਂ 'ਤੇ ਹੋਵੇ ਜਾਂ ਗੁਆਂਢੀ ਦਾ ਵਹੀਕਲ ਹੋਵੇ, ਤਾਂ ਉਹਦੇ ਖਿਲਾਫ ਕਾਰਵਾਈ ਹੋਊਗੀ ਜਿਹੜਾ ਆਰ ਸੀ ਦੇ ਮੁਤਾਬਕ ਓਨਰ ਹੋਏਗਾ। ਹਾਂਜੀ, ਅੰਡਰ ਏਜ ਫਿਫਟੀ ਸੀ ਸੀ ਇੱਕ ਹੈਗਾ ਏ, ਉਹਦਾ ਵੀ ਪ੍ਰੋਪਰ ਲਾਇਸੈਂਸ ਲੈ ਕੇ ਆਰ ਟੀ ਆਫਿਸ 'ਚੋਂ, ਔਰ ਉਹਦੇ ਪੂਰੇ ਜੋ ਕੌਸ਼ਨਸ ਹੁੰਦੇ ਆ, ਹੈਲਮਟ ਵਗੈਰਾ ਲੈ ਕੇ, ਉਹਦੀ ਸਪੀਡਿੰਗ ਦਾ ਧਿਆਨ ਰੱਖ ਕੇ, ਉਹਦੇ ਆਪਣੇ ਸਾਰੇ ਉਹਦੇ ਗਿਆਨ ਉਹਦਾ ਉਹਦੇ ਬਾਰੇ ਗਿਆਨ ਲੈ ਕੇ ਉਹ ਬੱਚਾ ਚਲਾਏ।
ਜਿਵੇਂ
ਨਹੀਂ, ਉਹ ਉਹ ਡੇਢ ਸੌ ਸੀ ਸੀ ਆ ਜਾਂਦਾ ਜੀ, ਫਿਫਟੀ ਸੀ ਸੀ ਆਪਾਂ ਆਪਣਾ ਬੱਚਾ ਚਲਾ ਸਕਦਾ ਜੀ, ਫਿਫਟੀ ਸੀ ਸੀ।
ਤੇ ਯੰਗ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ ਜਿਸ ਤਰ੍ਹਾਂ ਨਾਲ ਜਿਹੜੇ?
ਹਾਂ, ਪਲੀਜ਼ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਨੂੰ ਇਹ ਮੇਰੇ ਵੱਲੋਂ ਅਪੀਲ ਆ ਕਿ ਬਰਾਏ ਮਿਹਰਬਾਨੀ ਅਠਾਰਾਂ ਸਾਲ ਤੋਂ ਘੱਟ ਤਾਂ ਕਿਸੇ ਵੀ ਜਿਹੜਾ ਇਹ ਬੱਚੇ ਨੂੰ ਨਾ ਵਹੀਕਲ ਦਿੱਤਾ ਜਾਵੇ। ਸੈਕੰਡਲੀ, ਜਿਹੜੇ ਵੀ ਕੋਈ ਆਮ ਆਪਾਂ ਵੀ ਨਾਗਰਿਕ ਆ, ਜਿਹੜੇ ਬਾਲਗ ਨੇ ਸਾਰੇ, ਉਹ ਵੀ ਜਿਹੜੇ ਟਰੈਫਿਕ ਦੇ ਰੂਲਸ ਨੂੰ ਫੋਲੋ ਕਰਨ, ਹੈਲਮਟ ਲੈ ਕੇ ਚੱਲਣ, ਰੈੱਡ ਲਾਈਟ ਦੀ ਓਬੇ ਕਰਨ, ਸੀਟ ਬੈਲਟ ਲਗਾਉਣ ਅਤੇ ਆਪਣੇ ਡਾਕੂਮੈਂਟਸ ਪੂਰੇ ਰੱਖਣ। ਉਹ ਸਿਰਫ ਪੁਲਿਸ ਨੂੰ ਦਿਖਾਉਣ ਲਈ ਨਹੀਂ ਹੋਣੇ ਚਾਹੀਦੇ ਡਾਕੂਮੈਂਟਸ, ਇਹ ਤੁਹਾਡੀ ਆਪਣੀ ਸੇਫਟੀ ਵਾਸਤੇ ਆ। ਸੁਰੱਖਿਅਤ ਰਹੋ, ਤੰਦਰੁਸਤ ਰਹੋ।